Hello guys, good morning. ਛੇ ਵੱਜ ਕੇ ਚੌਵੀ ਮਿੰਟ ਹੋ ਚੁੱਕੇ ਆ। ਸੋ ਅੱਜ ਦਾ ਦਿਨ ਆਪਣਾ ਸਟਾਰਟ ਹੋ ਚੁੱਕਿਆ। ਹੁਣ ਗਾਇਸ ਆਪਾਂ ਐਕਸਰਸਾਈਜ਼ ਕਰਾਂਗੇ। ਮਾਰਨਿੰਗ ਵਿੱਚ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਆ। ਸੋ ਇਸ ਨਾਲ ਬੋਡੀ ਪੰਪ ਹੋ ਜਾਂਦੀ ਆ ਤੇ ਸਾਰਾ ਦਿਨ ਕੰਮ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਤੇ ਫਾਸਟ ਕਰ ਸਕਦੇ ਹਾਂ। ਤੇ ਚਲੋ ਚੱਲਦੇ ਹਾਂ, ਉਸ ਤੋਂ ਬਾਅਦ ਆਪਾਂ ਵਰਕ ਕਰਾਂਗੇ। ਅੱਜ ਦੀ ਬਿਊਟੀਫੁਲ ਮਾਰਨਿੰਗ ਦੇਖੋ ਗਾਇਸ, ਉਹ ਦੂਰ ਖੇਤਾਂ 'ਚ ਧੁੰਦ ਨਜ਼ਰ ਆ ਰਹੀ ਆ। ਦੇਖੋ ਪੰਛੀ ਉਡਾਰੀਆਂ ਲਾ ਰਹੇ ਆ। ਚਲੋ ਆਪਾਂ ਚੱਲਦੇ ਹਾਂ। ਗਾਇਸ ਸਵੇਰ ਸਵੇਰ ਮੈਂ ਵਾਟਰ ਜ਼ਰੂਰ ਡਰਿੰਕ ਕਰਦਾ ਤੇ ਇੱਕ ਗਲਾਸ ਵਾਟਰ ਡੇਲੀ ਜ਼ਰੂਰ ਡਰਿੰਕ ਕਰਦਾ ਸਵੇਰ ਸਵੇਰ। ਗਾਇਸ ਮਾਰਨਿੰਗ ਵਿੱਚ ਵਾਟਰ ਡਰਿੰਕ ਕਰਨ ਤੋਂ ਬਾਅਦ ਮੈਂ ਇੱਕ ਬਨਾਨਾ ਜ਼ਰੂਰ ਖਾਂਦਾ। ਉਸ ਤੋਂ ਬਾਅਦ ਪੀਣਾ ਦੁੱਧ। ਦੁੱਧ 'ਚ ਗਰਮ ਹੋ ਰਿਹਾ, ਗਰਮ ਕਰਕੇ ਥੋੜ੍ਹਾ ਜਿਹਾ ਨੋਰਮਲ ਕਰਕੇ ਆਪਾਂ ਦੁੱਧ ਪੀਵਾਂਗੇ ਉਸ ਤੋਂ ਬਾਅਦ।
ਸੋ ਗਾਇਸ, ਅੱਜ ਦਾ ਵਰਕ ਆਪਾਂ ਸ਼ੁਰੂ ਕਰਦੇ ਹਾਂ ਤੇ ਅੱਜ ਦਾ ਵਰਕ ਆਪਾਂ ਤੀਹ ਤੋਂ ਪੈਂਤੀ ਮਿੰਟ ਦੇ ਵਿੱਚ ਫਿਨਿਸ਼ ਕਰਾਂਗੇ। ਦੇਖੋ, ਅੱਜ ਛੇ ਵੱਜ ਕੇ ਤੀਹ ਮਿੰਟ ਹੋਏ ਆ ਤੇ ਸਾਰੇ ਐਨੀਮਲਸ ਨੇ ਆਪਣਾ ਖਾਣਾ ਫਿਨਿਸ਼ ਕਰ ਲਿਆ ਤੇ ਸਾਰੇ ਵੇਟ ਕਰ ਰਹੇ ਆ। ਇਸ ਤੋਂ ਬਾਅਦ ਵਾਟਰ ਡਰਿੰਕ ਕਰਨਗੇ ਤੇ ਫਿਰ ਚਲੇ ਜਾਣਗੇ ਰੈਸਟ ਕਰਨ ਲਈ। ਸੋ ਗਾਇਸ, ਦੁੱਧ ਆ ਚੁੱਕਿਆ ਤੇ ਦੁੱਧ ਦੇ ਨਾਲ ਬਿਸਕਿਟ, ਤੇ ਵਰਕਆਊਟ ਤੋਂ ਬਾਅਦ ਦੁੱਧ ਪੀਣਾ ਬਹੁਤ ਹੀ ਵਧੀਆ ਰਹਿੰਦਾ ਸਿਹਤ ਲਈ ਤੇ ਹੁਣ ਆਪਾਂ ਪੀਵਾਂਗੇ ਦੁੱਧ। ਦੁੱਧ ਬਹੁਤ ਟੇਸਟੀ ਆ ਗਾਇਸ, ਤੇ ਵਰਕਆਊਟ ਤੋਂ ਬਾਅਦ ਮਿਲਕ ਜ਼ਰੂਰ ਪੀਣਾ ਚਾਹੀਦਾ ਤੇ ਬਹੁਤ ਸਾਰੇ ਤੱਤ ਇਹਦੇ 'ਚ ਮੌਜੂਦ ਹੁੰਦੇ ਆ, ਬਾਡੀ ਨੂੰ ਬਹੁਤ ਵਧੀਆ ਬੈਨੀਫਿਟਸ ਮਿਲਦੇ ਆ।